ਸ੍ਰਿਸ਼ਟੀ ਦੇ ਰਚਨਹਾਰ ਭਗਵਾਨ ਵਾਲਮੀਕ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਵਿਸ਼ਾਲ shobha yatra ਭਗਵਾਨ ਵਾਲਮੀਕਿ ਸੇਵਕ ਸੁਧਾਰ ਸਭਾ ਰਜਿਸਟਰਡ ਮੁਹੱਲਾ ਪਲਾਹੀ ਗੇਟ ਵੱਲੋਂ ਆਯੋਜਿਤ ਕੀਤੀ ਗਈ, ਜਿਸ ਦਾ ਸ਼ੁਭ ਆਰੰਭ ਅਸ਼ੋਕ ਭਾਟੀਆ, ਜ਼ਿਲ੍ਹਾ ਕੈਸ਼ੀਅਰ, ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ, ਜਿੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇਤਾਵਾਂ, ਪ੍ਰਸ਼ਾਸਨਿਕ ਅਧਿਕਾਰੀਆਂ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਸ਼ੋਭਾ ਯਾਤਰਾ ਵਿੱਚ ਸ਼ਿਰਕਤ ਕਰਨ ਵਾਲੀਆਂ ਸ਼ਰਧਾਲੂ ਸੰਗਤਾਂ ਲਈ ਖਾਣਯੋਗ ਪਦਾਰਥਾਂ ਦੇ ਬਖੂਬੀ ਲੰਗਰ ਵੀ ਲਗਾਏ ਗਏ। ਇਹ ਵਿਸ਼ਾਲ ਸ਼ੋਭਾ ਯਾਤਰਾ ਫਗਵਾੜਾ ਦੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦੀ ਹੋਈ ਮੁਹੱਲਾ ਪਲਾਹੀ ਗੇਟ ਵਿਖੇ ਸਮਾਪਤ ਹੋਈ। ਇਸ ਮੌਕੇ ਤੇ ਮੈਡਮ ਲਲਿਤ ਸਿਕਲਾਨੀ, ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ, ਜ਼ਿਲ੍ਹਾ ਕੈਸ਼ੀਅਰ ਅਸ਼ੋਕ ਭਾਟੀਆ, ਜ਼ਿਲ੍ਹਾ ਯੂਥ ਪ੍ਰਧਾਨ ਤਵਿੰਦਰ ਰਾਮ, ਮਨਮੋਹਨ ਸਿੰਘ, ਬਲਾਕ ਇੰਚਾਰਜ ਜਸਪ੍ਰੀਤ ਸਿੰਘ, ਸੰਦੀਪ ਸਿੰਘ, ਰਾਜਵੀਰ ਸਿੰਘ, ਰਕੇਸ਼ ਕੁਮਾਰ ਚੇਅਰਮੈਨ ਬਿੱਟੂ, ਸੰਦੀਪ ਕੁਮਾਰ ਪ੍ਰਧਾਨ, ਸੀਨੀਅਰ ਵਾਈਸ ਪ੍ਰਧਾਨ ਸਤੀਸ਼ ਸਲਹੋਤਰਾ, ਵਾਈਸ ਪ੍ਰਧਾਨ ਲਵਕੇਸ਼ ਸੋਂਦੀ, ਬਿੰਦਰ ਮੱਟੂ ਸਕੱਤਰ, ਜਿਮੀ ਸੋਂਦੀ, ਅਸ਼ੋਕ ਕੁਮਾਰ ਕੈਸ਼ੀਅਰ, ਰਮਨ ਸੇਠੀ, ਲਲਿਤ ਸਰਵਟਾ ਸੰਯੁਕਤ ਸਕੱਤਰ, ਰਮਨ ਸੋਂਦੀ, ਸੋਢੀ ਸਰਵਟਾ, ਦੀਪਕ ਸੇਠੀ, ਸੰਜੇ ਸੋਂਦੀ, ਗਣੇਸ਼ ਮੱਟੂ ਪ੍ਰੈਸ ਸਕੱਤਰ, ਸੁਰਿੰਦਰ ਆਦੀਵਾਲ, ਵਿਜੇ ਸੋਂਦੀ ਸਹਾਇਕ ਸਕੱਤਰ, ਅਜੇ ਸੇਠੀ, ਸੰਜੀਵ ਸੇਠੀ, ਅਸ਼ੋਕ ਸਰਵਟਾ, ਪਵਨ ਸੋਂਦੀ, ਚੰਦਲ ਨਾਰ ਯੂਥ ਵਿੰਗ, ਸ਼ੁਭਮ ਮੱਟੂ, ਆਸ਼ੂ ਮੱਟੂ, ਸ਼ੁਭਮ ਬਰਿੰਦ, ਸ਼ਿਵਾ ਸੋਂਦੀ, ਨਿਖਿਲ ਸਰਵਟਾ, ਨਿਖਿਲ ਸੇਠੀ, ਸਾਹਿਲ ਘਈ, ਰਾਜਕੁਮਾਰ ਗਿੱਲ, ਬੰਟੀ ਗਿੱਲ, ਜਤਿੰਦਰ ਸਰਵਟਾ ਮੈਂਬਰ, ਨਰੇਸ਼ ਸਰਵਟਾ, ਸ਼ੇਖਰ ਗਿੱਲ, ਬਿੰਦੂ ਬਗਾਨੀਆ, ਵਿਸ਼ਾਲ ਘਈ, ਰੋਹਿਤ ਸਰਵਟਾ, ਵਰੁਣ ਸੋਂਦੀ, ਸਨੀ ਸਰਵਟਾ, ਲੱਕੀ ਸਰਵਟਾ, ਪਾਲੀ ਮੱਟੂ, ਵਿਕਰਮ ਬਗਾਨੀਆ, ਦੀਪੂ ਸਰਵਟਾ, ਮਨੀ ਮੱਟੂ, ਅਜੇ ਸੋਂਦੀ, ਰਜੇਸ਼ ਸੋਂਦੀ, ਸੁਰਿੰਦਰ ਲਾਲ ਆਦਿ ਹਾਜ਼ਰ ਸਨ। ਸਾਡੇ ਪ੍ਰਤੀਨਿਧੀ ਨਾਲ ਗੱਲਬਾਤ ਕਰਦਿਆਂ ਅਸ਼ੋਕ ਭਾਟੀਆ, ਜ਼ਿਲ੍ਹਾ ਕੈਸ਼ੀਅਰ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ। ਤੁਸੀਂ ਦੇਖ ਰਹੇ ਹੋ ਆਲ ਪੰਜਾਬ ਨਿਊਜ਼ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਤੂੰ ਵੀ ਨੱਚ ਲੈ ਹੋਕਾ ਦੇ ਸੱਜਦਾ।
ਬਹੁਤ ਸਾਰਾ ਲੰਗਰ ਛਕ ਕੇ ਜਾਣਾ ਭਾਜੀ। ਬਹੁਤ ਮਜ਼ਾ ਆ ਰਿਹਾ ਸ਼ੋਭਾ ਯਾਤਰਾ ਦਾ।
ਪ੍ਰਭੂ ਸ਼੍ਰੀ ਵਾਲਮੀਕ ਮਹਾਰਾਜ ਜੀ ਦਾ ਪਵਿੱਤਰ ਦਿਹਾੜਾ ਹੈ, ਪ੍ਰਗਟ ਦਿਵਸ ਹੈ, ਪੂਰਨਮਾਸ਼ੀ ਹੈ। ਅੱਜ ਦਾ ਦਿਨ ਸਾਡੇ ਸ਼ਹਿਰ ਵਾਸੀਆਂ ਲਈ, ਸਾਡੇ ਪਲਾਹੀ ਗੇਟ ਵਾਸੀਆਂ ਲਈ ਬਹੁਤ ਹੀ ਖੁਸ਼ੀਆਂ ਭਰਿਆ ਦਿਨ ਹੈ। ਅੱਜ ਦੇ ਦਿਨ ਸਾਡੇ ਪ੍ਰਭੂ ਜੀ ਦਾ ਜਨਮ ਦਿਨ ਹਰ ਸਾਲ ਮਨਾਇਆ ਜਾ ਜਾਂਦਾ ਹੈ। ਇਸ ਵਾਰ ਵੀ ਸਾਡੀ ਪ੍ਰਬੰਧਕ ਕਮੇਟੀ ਨੇ ਭਗਵਾਨ ਵਾਲਮੀਕ ਨਗਰ ਸੁਧਾਰ ਸੇਵਕ ਸਭਾ ਪਲਾਹੀ ਗੇਟ ਫਗਵਾੜਾ ਵੱਲੋਂ ਇਸ ਵਾਰ ਵੀ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਸਬੰਧ ਵਿੱਚ ਕੱਲ੍ਹ ਸ਼ੋਭਾ ਯਾਤਰਾ ਦਾ ਵੀ ਆਯੋਜਨ ਕੀਤਾ ਗਿਆ ਸੀ। ਇਸੇ ਹੀ ਸਬੰਧ ਵਿੱਚ ਦੋ ਅਕਤੂਬਰ ਨੂੰ, ਦਿਨ ਐਤਵਾਰ ਨੂੰ, ਇਹ ਸਾਰੀ ਪ੍ਰਬੰਧਕ ਕਮੇਟੀ ਦੇ ਜਿਹੜੇ ਜੁਝਾਰੂ ਨੌਜਵਾਨ ਨੇ, ਸੇਵਕ ਨੇ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਸੇਵਕ ਨੇ, ਉਹਨਾਂ ਨੇ ਅੰਮ੍ਰਿਤਸਰ ਸਾਹਿਬ ਤੋਂ ਵਾਲਮੀਕ ਮਹਾਰਾਜ ਜੀ ਦੇ ਤੀਰਥ ਸਥਾਨ ਤੋਂ ਪਵਿੱਤਰ ਜੋਤੀ ਲੈ ਕੇ ਆਂਦੀ ਹੈ ਤੇ ਕਈ ਸ਼ਹਿਰਾਂ ਦੇ ਵਿੱਚ ਦੀ ਹੋ ਕੇ ਹੁੰਦੇ ਹੋਏ ਉਹ ਫਗਵਾੜੇ ਪਲਾਹੀ ਗੇਟ ਮੰਦਰ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਮੰਦਰ ਵਿਖੇ ਸਥਾਪਿਤ ਕੀਤੀ ਹੈ। ਦੋ ਅਕਤੂਬਰ ਤੋਂ ਲੈ ਕੇ ਅੱਜ ਤੱਕ ਪ੍ਰਭੂ ਜੀ ਦਾ ਗੁਣਗਾਨ ਹੋ ਰਿਹਾ ਹੈ, ਦਿਨ ਰਾਤ ਗੁਣਗਾਨ ਹੋ ਰਿਹਾ ਹੈ ਤੇ ਲੱਖਾਂ ਲੋਕਾਂ ਨੇ ਆ ਕੇ ਇੱਥੇ ਪਵਿੱਤਰ ਜੋਤੀ ਦੇ ਦਰਸ਼ਨ ਕੀਤੇ ਨੇ ਤੇ ਆਪਣਾ ਜੀਵਨ ਸਫਲ ਬਣਾਇਆ ਹੈ। ਮੈਂ ਹੋਰ ਵੀ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਵੀ ਆਓ, ਪਵਿੱਤਰ ਜੋਤੀ ਦੇ ਦਰਸ਼ਨ ਕਰੋ ਤੇ ਪ੍ਰਭੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।